ਜੈ ਗੁਰਦੇਵ, ਧੰਨ ਗੁਰਦੇਵ ਜੀ, ਜੈ ਵਾਲਮੀਕ, ਹਰ ਹਰ ਵਾਲਮੀਕ ਜੀ। ਦਾਸ ਧੀਰ ਸਾਹਿਬ ਰਵਿਦਾਸੀਆ। ਸੋ ਸਾਥੀਓ, ਅੱਜ ਕੁਝ ਵਿਚਾਰ ਰੱਖਣ ਲੱਗੇ ਆ, ਚੰਗੇ ਲੱਗੇ ਤਾਂ ਅੱਗੇ ਜਰੂਰ ਸ਼ੇਅਰ ਕਰਿਓ। ਜਿਵੇਂ ਕਿ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬੇਅਦਬੀ ਐਕਟ ਅਧੀਨ ਜਿਹੜਾ ਕਾਨੂੰਨ ਬਣਾਇਆ, ਉਹਦੇ ਵਿੱਚ ਸਾਰੇ ਹੀ ਧਾਰਮਿਕ ਗ੍ਰੰਥ ਜਿਹੜੇ ਆ ਲਏ ਗਏ ਨੇ। ਅਫਸੋਸ ਵਾਲੀ ਗੱਲ ਹੈ ਕਿ ਜਿਹੜਾ ਰਵਿਦਾਸੀਆ ਧਰਮ ਦਾ ਗ੍ਰੰਥ ਹੈ, ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਗ੍ਰੰਥ ਹੈ, ਉਸ ਨੂੰ ਇਸ ਕਾਨੂੰਨ ਦੇ ਵਿੱਚ ਨਹੀਂ ਲਿਆਂਦਾ ਗਿਆ। ਸਾਡੇ ਬਹੁਤ ਸਾਥੀਆਂ ਨੇ ਅਲੱਗ-ਅਲੱਗ ਐਮਐਲਏਜ਼, ਐਮਪੀਜ਼, ਡੀਸੀ ਸਾਹਿਬਾਨ, ਚੇਅਰਮੈਨ ਜਿਹੜੇ ਇਲਾਕੇ ਦੇ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ, ਪਰ ਕਿਤੇ ਵੀ ਸੁਣਵਾਈ ਨਹੀਂ ਹੋਈ। ਅੰਮ੍ਰਿਤਮਈ ਬਾਣੀ ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਿਹੜਾ ਗ੍ਰੰਥ ਹੈ, ਉਹਨੂੰ ਇਸ ਕਾਨੂੰਨ ਦੇ ਵਿੱਚ ਨਹੀਂ ਲਿਆ ਗਿਆ। ਅਸੀਂ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਕੱਲ੍ਹ ਨੂੰ ਕੋਈ ਬੇਅਦਬੀ ਹੁੰਦੀ ਹੈ, ਕੋਈ ਛੇੜਛਾੜ ਹੁੰਦੀ ਹੈ, ਤਾਂ ਇਸ ਦੇ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਹ ਰਵਿਦਾਸੀਆ ਧਰਮ ਪੰਜਾਬ ਦੇ ਵਿੱਚ ਵੀ ਹੈ, ਪੂਰੇ ਵਰਲਡ ਦੇ ਵਿੱਚ ਹੈ, ਔਰ ਜਿਸ ਤਰ੍ਹਾਂ ਬਾਕੀ ਧਰਮਾਂ ਦੇ ਗ੍ਰੰਥ ਜਿਹੜੇ ਆ ਉਹ ਇਸ ਕਾਨੂੰਨ ਦੇ ਦਾਇਰੇ ਦੇ ਵਿੱਚ ਲਿਆਂਦੇ ਗਏ ਆ, ਤੇ ਅੰਮ੍ਰਿਤਮਈ ਬਾਣੀ ਜਿਹੜੀ ਹੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ, ਉਸ ਨੂੰ ਵੀ ਕਾਨੂੰਨ ਦੇ ਐਕਟ ਅਧੀਨ ਲਿਆਂਦਾ ਜਾਵੇ। ਔਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੋ ਤਿੰਨ ਫੇਰੀਆਂ ਡੇਰਾ ਸੱਚਖੰਡ ਬੱਲਾਂ ਤੋਂ ਲਾ ਕੇ ਗਏ ਨੇ, ਔਰ ਜਦੋਂ ਇਹ ਅੰਮ੍ਰਿਤਮਈ ਬਾਣੀ ਦੀ ਗੱਲ ਕੀਤੀ ਗਈ, ਗ੍ਰੰਥ ਦੀ ਗੱਲ ਕੀਤੀ ਗਈ, ਤਾਂ ਇਹਨਾਂ ਨੇ ਨਜ਼ਰ ਫੇਰ ਲਈ, ਮੂੰਹ ਘੁਮਾ ਲਿਆ ਵੀ ਇਹ ਨਹੀਂ ਹੋ ਸਕਦਾ। ਫਿਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਵਿੱਚ ਜਦੋਂ ਆਉਂਦੇ ਹੈ, ਡੇਰਾ ਸੱਚਖੰਡ ਬੱਲਾਂ ਦੇ ਵਿੱਚ ਜਦੋਂ ਆਉਂਦੇ ਹੈ, ਕੀ ਸਾਬਤ ਕਰਨਾ ਹੈ ਚਾਹੁੰਦੇ ਆ ਇਹ? ਕੀ ਇਹ ਸਿਰਫ ਵੋਟਾਂ ਲਈ ਹੀ ਆਉਂਦੇ ਆ ਕਿ ਚਲੋ ਜੀ ਦਲਿਤ ਸਮਾਜ ਦਾ ਜਿਹੜਾ ਵੋਟ ਬੈਂਕ ਹੈ ਉਹ ਲਿਆ ਜਾਵੇ?
ਸੋ ਭਗਵੰਤ ਸਿੰਘ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਹੈ ਕਿ ਇਹ ਜਿਹੜਾ ਰਵਿਦਾਸੀਆ ਧਰਮ ਦਾ ਗ੍ਰੰਥ ਹੈ ਅੰਮ੍ਰਿਤਮਈ ਬਾਣੀ ਸ੍ਰੀ ਗੁਰੂ ਰਵਿਦਾਸ ਜੀ ਕੀ, ਇਸ ਨੂੰ ਵੀ ਬੇਅਦਬੀ ਐਕਟ ਅਧੀਨ ਜਿਹੜਾ ਕਾਨੂੰਨ ਬਣਾਇਆ ਗਿਆ, ਉਹਦੇ ਵਿੱਚ ਸ਼ਾਮਲ ਕੀਤਾ ਜਾਵੇ। ਸੋ ਜੈ ਗੁਰਦੇਵ, ਧੰਨ ਗੁਰਦੇਵ ਜੀ। ਦਾਸ ਧੀਰ ਸਾਹਿਬ ਰਵਿਦਾਸੀਆ। ਕੋਈ ਬੋਲਣ ਚੱਲਣ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ ਜੀ।